ਹਾਂਜੀ ਸਰ, ਮੇਰਾ ਨਾਮ ਮਨਪ੍ਰੀਤ ਸਿੰਘ ਆ ਜੀ, ਦੁਰਗਾਪੁਰ ਰਹਿੰਦਾ ਮੈਂ।
ਤੁਹਾਡਾ ਨਾਮ ਕੀ ਹੈ, ਤੁਸੀਂ ਕਿੱਥੇ ਰਹਿੰਦੇ ਹੋ? ਹੂੰ ਹਾਂ, ਕੀ ਹੋਇਆ ਤੁਹਾਡੇ ਨਾਲ?
ਮੈਂ ਜੀ ਸਿੱਧੂ ਮਾਜਰੇ ਵਿਆਹਿਆ ਸੀਗਾ ਬਲਾਚੌਰ ਦੇ ਕੋਲ।
ਕਿਹੜੇ ਸਾਲ?
ਦੋ ਹਜ਼ਾਰ ਸਤਾਰਾਂ ਚ ਤੇਈ ਤਰੀਕ ਨੂੰ ਪੰਜਵੇਂ ਮਹੀਨੇ ਵਿਆਹ ਹੋਇਆ ਸੀ ਮੇਰਾ, ਤੇ ਸੁਖਵਿੰਦਰ ਕੌਰ ਨਾਲ ਵਿਆਹ ਹੋਇਆ ਸੀ।
ਅੱਛਾ ਜੀ। ਹੂੰ ਹੂੰ
ਉਹ ਦੋ ਤਿੰਨ ਸਾਲ ਮੇਰੇ ਨਾਲ ਇੱਥੇ ਰਹੀ ਆ, ਬਹੁਤ ਪਿਆਰ ਹੁੰਦਾ ਸੀਗਾ ਬਥੇਰਾ, ਕਦੇ ਏਦਾਂ ਉਹਨੂੰ ਦਿਖਾਵੇ ਨਹੀਂ ਕੀਤਾ।
ਹੂੰ
ਜਦ ਦੀ ਉਹ ਬਾਹਰ ਗਈ ਆ, ਉਹਨੇ ਇੱਕ ਵਾਰ ਨਹੀਂ ਫੋਨ ਕੀਤਾ, ਬਲੋਕ 'ਚ ਫੋਨ ਪਾਇਆ ਮੇਰਾ।
ਹੂੰ। ਕਿੰਨੇ ਸਾਲ ਹੋ ਗਏ ਬਾਹਰ ਗਏ?
ਬਾਹਰ ਗਈ ਨੂੰ ਉਹਨੂੰ ਹੋ ਗਏ ਦੋ ਸਾਲ।
ਦੋ ਸਾਲ ਹੋ ਗਏ। ਕੋਈ ਬੱਚੇ ਕੋਈ ਬੱਚੇ ਵੀ ਹੈ ਤੁਹਾਡੇ?
ਦੋ ਸਾਲ ਉਹਨੂੰ ਕਦੇ ਫੋਨ ਨਹੀਂ ਕੀਤਾ, ਨਾ ਪੁੱਛਿਆ ਹਾਲ ਚਾਲ। ਇੱਕ ਮੇਰੇ ਬੇਟਾ ਚਾਰ ਸਾਲ ਦਾ, ਨਾ ਇਹਨੂੰ ਕਦੇ ਫੋਨ ਕੀਤਾ ਉਹਨੇ।
ਚਾਰ ਸਾਲ ਬੱਚੇ। ਕਦੀ ਨਹੀਂ ਫੋਨ ਕੀਤਾ।
ਨਹੀਂ।
ਤਾਂ ਤੁਸੀਂ ਕभी ਉਹਨਾਂ ਆਪਣੀ ਸੱਸ ਨੂੰ ਪੁੱਛਿਆ, ਸਹੁਰੇ ਨੂੰ ਪੁੱਛਿਆ ਤੁਸੀਂ?
ਉਹਨਾਂ ਨਾਲ ਵੀ ਮੇਰਾ ਕੋਈ ਕਨੈਕਟ ਨਹੀਂ, ਉਹਨਾਂ ਨੂੰ ਵੀ ਕੋਈ ਫੋਨ ਫਾਨ ਨਹੀਂ।
ਤੁਸੀਂ ਮਿਲ- ਮਿਲੇ ਸੀ ਤੁਸੀਂ ਜਾ ਕੇ ਉਹਨਾਂ ਨੂੰ?
ਤਲਾਕ ਮੰਗਦੇ ਉਹਨਾਂ ਨੇ ਤਾਂ ਕਈ ਸੁਨੇਹੇ ਭੇਜੇ ਕਈਆਂ ਕੋਲ, ਤਲਾਕ ਮੰਗਦੇ ਉਹ ਤਾਂ।
ਤਲਾਕ ਮੰਗਦੇ ਆ?
ਤਲਾਕ ਮੰਗਦੇ।
ਤਾਂ ਤੁਸੀਂ ਬਾਹਰ ਭੇਜਿਆ ਸੀ ਉਹਨਾਂ ਨੂੰ?
ਬਾਹਰ ਅਸੀਂ ਭੇਜਿਆ ਸੀ।
ਕਿੰਨਾ ਪੈਸਾ ਖਰਚ ਹੋਇਆ?
ਸੋਲਾਂ ਲੱਖ ਤਾਂ ਅਸੀਂ ਜਿੱਦਾਂ ਸੁਖਵਿੰਦਰ ਕੌਰ ਦੇ ਖਾਤੇ 'ਚ ਪਾਇਆ ਸੀ, ਨੌ ਲੱਖ ਉਹਨਾਂ ਨੂੰ ਕੈਸ਼ ਦਿੱਤਾ ਸੀਗਾ, ਉਹਦੀ ਸੱਸ ਆਪਣੀ ਮੰਮੀ ਨੂੰ।
ਹੂੰ। ਅੱਛਾ। ਅੱਛਾ।
ਹਾਂਜੀ, ਸਾਡੇ ਘਰੇ ਇੱਥੇ।
ਬਾਹਰ ਭੇਜਿਆ।
ਹਾਂਜੀ।
ਅੱਛਾ, ਘਰੇ ਆਉਂਦੇ।
ਹਾਂਜੀ।
ਤਾਂ ਕभी ਫੋਨ ਨਹੀਂ ਕੀਤਾ ਇੱਕ ਵਾਰ?
ਫੋਨ ਇੱਕ ਵਾਰ ਨਹੀਂ ਬਲੋਕ 'ਚ ਪਾਏ ਨੰਬਰ ਸਾਡੇ ਸਾਰੀ ਫੈਮਿਲੀ ਦੇ।
ਤੁਸੀਂ ਕभी ਕੋਸ਼ਿਸ਼ ਕੀਤੀ? ਤੁਸੀਂ ਤੁਹਾਡਾ ਬ੍ਰਦਰ ਵੀ ਉੱਥੇ ਹੈਗਾ ਹੈ?
ਬ੍ਰਦਰ ਉੱਥੇ ਹੈਗਾ, ਪਰ ਬ੍ਰਦਰ ਨਾਲ ਗੱਲ ਹੁੰਦੀ ਆ, ਉਹਨੇ ਕਦੇ ਗੱਲ ਕੀਤੀ ਨਹੀਂ ਹੈਗੀ।
ਤੁਹਾਡੇ ਨਾਲ ਉਹ ਮੰਗ ਤੁਸੀਂ ਕੀ ਕਰਦੇ ਹੋ? ਤੁਹਾਡੇ ਡੈਡੀ, ਤੁਸੀਂ ਪਰਚਾ ਵੀ ਕਰਾਤੇ ਉਹਦੇ ਖਿਲਾਫ ਉਹਨਾਂ ਦੇ?
ਮੰਗ ਇਹੀ ਆ ਵੀ ਜਾਂ ਬਾਹਰ ਸੱਦ ਲਵੇ ਜਾਂ ਇੱਥੇ ਆ ਕੇ ਹੁਣ ਸਾਂਭੇ ਆ ਬੇਟਾ ਵੀ ਹੁਣ ਮੇਰਾ ਇੱਥੇ, ਇਹਨੂੰ ਸਾਂਭੇ, ਹੁਣ ਮੈਂ ਵੀ ਕੋਈ ਮੋਹਰੇ ਕੰਮ ਕਰਾਂ ਕੋਈ।
ਹੂੰ। ਤੁਸੀਂ ਕੀ ਕੰਮ ਕਰਦੇ?
ਮੈਂ ਪਲੰਬਰ ਦਾ ਕਰਦਾ ਜੀ ਕੰਮ।
ਪਲੰਬਰ ਦਾ ਕੰਮ।
ਹਾਂਜੀ।
ਉਹ ਇੰਗਲੈਂਡ 'ਚ ਹੈ?
ਉਹ ਇੰਗਲੈਂਡ 'ਚ।
ਉਹ ਕੀ ਕਰਦੀ?
ਉਹ ਉੱਥੇ ਰੈਸਟੋਰੈਂਟ 'ਚ ਕੰਮ ਕਰਦਾ।
ਰੈਸਟੋਰੈਂਟ ਕੰਮ।
ਸਾਡਾ ਪ- ਜਾਂ ਤਾਂ ਪੱਚੀ ਲੱਖ ਵਾਪਸ ਸਾਡਾ ਕਰੇ, ਜਾਂ ਸਾਡੇ ਤਾਂ ਪੈਸੇ ਵੀ ਲੈ ਗਈ ਆ। ਨਾ ਅਸੀਂ ਗਾਂਹ ਜੋਗੇ ਆ ਜਿਹੜਾ ਮੇਤੇ ਲਾ ਕੇ ਗਾਂਹ ਮੈਨੂੰ ਭੇਜਿਆ ਜਾਵੇ। ਅਸੀਂ ਤਾਂ ਫਿਰ ਡੁੱਬ ਗਏ, ਹੁਣ ਬੱਚੇ ਦੇ ਵੀ ਲੱਗਦੇ ਆ, ਉਹਦੀ ਫੀਸ ਉਹਨੂੰ ਵੀ ਸਾਂਭਦੇ ਆ।
ਨਾਲ ਬੱਚਾ ਵੀ ਸਾਹਮਣਾ, ਬੱਚਾ ਪੜ੍ਹਦਾ ਹੈ?
ਬੱਚਾ ਪੜ੍ਹਦਾ ਏ।
ਕਿਹੜੇ ਕਲਾਸ 'ਚ?
ਕੇਜੀ ਚ ਹਾਲੇ ਤਾਂ।
ਕੇਜੀ 'ਚ।
ਹਾਂਜੀ।
ਹੁਣ ਡਿਮਾਂਡ ਕੀ ਹੈ? ਪਰਚਾ ਦਰਜ ਹੋ ਗਿਆ ਹੁਣ।
ਡਿਮਾਂਡ ਇਹੀ ਇਨਸਾਫ ਮਿਲਿਆ ਜਾਵੇ ਸਾਨੂੰ, ਜਾਂ ਤਾਂ ਇੱਥੇ ਆ ਕੇ ਰਵੇ ਜਾਂ ਸਾਡੇ ਪੈਸੇ ਵਾਪਸ ਕਰੇ।
ਕੋਰਟ ਮੇਂ ਵੀ ਤੁਹਾਡਾ ਹੋਇਆ?
ਕੋਰਟ ਮੈਰਿਜ ਹੋਇਆ ਜੀ, ਆ ਸਰਟੀਫਿਕੇਟ ਹੈ ਕੋਰਟ ਮੈਰਿਜ। ਤੇ ਇਦਾਂ ਨਾ, ਤੇ ਜਿਹੜੀਆਂ ਫੋਟੋਆਂ ਫੋਟੋਆਂ ਵੀ ਸੀਗੀਆਂ ਸਾਡੀਆਂ ਸਾਰੀਆਂ ਇੱਥੇ ਵਿਆਹ ਦੀਆਂ ਐਲਬਮਾਂ, ਵੀਡੀਓ ਵੂਡੀਓ, ਉਹ ਸਾਰੀਆਂ ਕੋਈ ਚੱਕ ਕੇ ਲੈ ਗਈ, ਨਾਲੇ ਉਦੋਂ ਲੈ ਗਈ। ਪਹਿਲਾਂ ਹੀ ਪਲਾਨ ਸੀਗਾ ਉਹਨਾਂ ਦਾ, ਸੱਸ ਪਹਿਲੇ ਚੱਕ ਕੇ ਲੈ ਗਈ। ਜਿੱਦਾਂ ਉਹ ਵੀ ਇੱਥੇ ਰਹਿੰਦੀ ਹੁੰਦੀ ਸੀ ਸਾਡੇ ਸਾਡੇ ਸੱਸ ਹੁੰਦੀ ਆ ਕੇ।
ਅੱਛਾ, ਤੁਹਾਡੀ ਸੱਸ ਤੁਹਾਡੇ ਕੋਲ ਆਉਂਦੀ ਸੀ?
ਉਹ ਆ ਜਾਂਦੀ ਸੀਗੀ ਇੱਥੇ, ਦੂਏ ਤੀਏ ਦਿਨ ਆ ਜਾਂਦੀ ਹੁੰਦੀ ਸੀਗੀ।
ਅੱਛਾ ਜੀ। ਫਿਰ
ਉਹ ਲੈ ਲੂਗਾ ਚੱਕ ਕੇ, ਤੇ ਹੁਣ ਮੈਨੂੰ ਧਮਕੀਆਂ ਮਿਲ ਰਹੀਆਂ ਬਲਾਚੌਰ ਵੱਲੋਂ, ਉਹਨਾਂ ਬੰਦਿਆਂ ਵੱਲੋਂ ਵੀ ਜਾਂ ਤਾਂ ਤਲਾਕ ਲਵੋ ਜਾਂ ਫਿਰ ਨਤੀਜਾ ਭੁਗਤਣਾ ਪੈਣਾ।
ਕੀ ਕਹਿੰਦੇ? ਹੂੰ।
ਏਦਾਂ ਡਰਾਉਂਦੇ ਆ ਸਾਨੂੰ ਬਹੁਤ।
ਤਾਂ ਤੁਸੀਂ ਕੀ ਕਰੋਗੇ? ਤੁਸੀਂ ਤਲਾਕ ਕਰੋਗੇ ਹੁਣ?
ਅਸੀਂ ਤਾਂ ਹੁਣ ਪਰਚਾ ਕੀਤਾ, ਦੇਖੋ ਹੁਣ ਕੀ ਆਉਂਦਾ ਰਿਜ਼ਲਟ।
ਦਰਜ ਕੀਤਾ ਹੈ, ਇਹ ਪੂਰਾ ਮਾਮਲਾ ਕੀ ਹੈ? ਜਿਹੜਾ ਦੁਰਗਾਪੁਰ ਦਾ ਇੱਕ ਕੰਪਲੇਂਟ ਸੀਗਾ ਮਨਪ੍ਰੀਤ, ਉਹਨੂੰ ਪੂਰਾ ਮਾਮਲਾ ਕੀ ਹੈ?
ਉਹਦੇ 'ਚ ਇੱਕ ਮੁਕੱਦਮਾ ਦਰਜ ਹੋਇਆ ਜੀ ਚਾਰ ਸੌ ਵੀਹ ਦਾ, ਅਹ ਬਾਅਦ ਇਨਕੁਆਰੀ, ਇਹ ਇੱਕ ਅਹ, ਸੁਖਵਿੰਦਰ ਕੌਰ ਦੇ ਖਿਲਾਫ, ਸੁਖਵਿੰਦਰ ਕੌਰ ਪੁੱਤਰੀ ਅਮਰੀਕ ਸਿੰਘ, ਇੱਕ ਕੁਲਵਿੰਦਰ ਕੌਰ ਪਤਨੀ ਅਮਰੀਕ ਸਿੰਘ ਵਾਸੀ ਸੁੱਧੇ ਮਾਜਰੇ ਦੇ ਖਿਲਾਫ ਪੱਚੀ ਲੱਖ ਦਾ ਲੈਣ ਦੇਣ ਦਾ ਹੋਇਆ ਜੀ।
ਹੂੰ। ਇਹ ਇਹ ਕੀ ਬਾਹਰ ਭੇਜਣ ਦਾ ਸੀਗਾ, ਕਿਆ ਸੀਗਾ? ਪਤੀ ਪਤਨੀ ਸੀ, ਕਿਆ ਸੀਗਾ ਇਹਦਾ?
ਨਹੀਂ, ਉਹ ਅਹ, ਦੂਜਾ ਹੈ ਜੀ, ਰਿਸ਼ਤੇਦਾਰੀ ਚੋਂ ਦੂਜੇ ਲੱਗਦੇ ਹੈ।
ਠੀਕ ਹੈ।
ਆਪਸ ਵਿੱਚੋਂ ਕੁਛ ਲਿੰਕ ਇਹਨਾਂ ਦੇ ਰਿਸ਼ਤੇਦਾਰੀ।
ਹਾਂ।
ਉਹ ਕ- ਜਿਹੜੀ ਸੁਖਵਿੰਦਰ ਕੌਰ ਹੈ ਨਾ, ਉਹ ਵਿਦੇਸ਼ ਇੰਗਲੈਂਡ ਜਾਇਆ ਜਾਂਦੀ ਸੀ। ਉਹਨੇ ਇੱਕ ਸ- ਸਰਵਣ ਸਿੰਘ ਅਹ, ਸਰਪੰਚ ਹੈ ਦੁਰਗਾਪੁਰ ਦਾ, ਜਿਹਨੂੰ ਭੋਲੂ ਕਹਿੰਦੇ, ਉਹ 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 ਉਹਦਾ ਰਿਸ਼ਤੇਦਾਰ ਹੈ।
ਹੂੰ। ਹੂੰ।
ਉਹ ਤੋਂ ਉਹਨੇ ਕਹਿ ਦਿੱਤਾ ਵੀ ਮੈਨੂੰ ਵਿਦੇਸ਼ ਇੰਗਲੈਂਡ ਭੇਜ ਦਿਓ, ਮੈਂ ਫਿਰ ਇਕਰਾਰਨਾਮਾ ਵੀ ਕਰ ਲਿਆ ਵੀ ਵਾਪਸ ਕਰ ਦਾਂਗੇ ਹਮ, ਇੱਕ ਸਾਲ ਚ ਪੈਸੇ, ਪਰ ਬਾ- ਪੈਸੇ ਵਾਪਸ ਨਹੀਂ ਕੀਤੇ।
ਹੂੰ। ਹੂੰ। ਉਹ ਜਿਹੜਾ ਉਸਕਾ ਜਿਹੜਾ ਮੁੰਡਾ ਵੀ, ਘਰ ਵਾਲਾ ਵੀ ਇੱਥੇ ਹੀ ਹੈ ਉਸਕਾ? ਉਹਦਾ ਮੁੰਡਾ ਵੀ ਇੱਥੇ ਹੀ ਹੈ।
ਹਾਂ, ਘਰ ਵਾਲਾ ਵੀ, ਬੱਚਾ ਵੀ ਇੱਕ ਇੱਥੇ ਹੀ ਹੈ।
ਹੁਣ ਕਹਿੰਦੇ ਕਿ ਕੁਝ ਦੱਸਿਆ ਉਹਨਾਂ ਨੇ ਲੜਕੀ ਵਾਲੇ ਕੀ ਕਹਿੰਦੇ ਕੁੜੀ ਵਾਲੇ?
ਕੁੜੀ ਵਾਲੇ ਹਜੇ ਤਾਂ ਦੂਜਾ ਹੈ ਕੋਰਟ 'ਚ।
ਅੱਛਾ, ਮਾਮਲਾ ਦਰਜ ਹੋ ਗਿਆ।
ਮਾਮਲਾ ਦਰਜ ਹੋ ਗਿਆ ਹਜੇ ਤਾਂ।
ਸੈਕਸ਼ਨ ਕੀ ਕੀ ਹੈ?
ਚਾਰ ਸੌ ਵੀਹ।
ਚਾਰ ਸੌ ਦੋ ਬੰਦੇ ਖਿਲਾਫ ਹੈ?
ਦੋ ਬੰਦੇ।
ਇੱਕ ਕੁਲਵਿੰਦਰ ਕੌਰ, ਇੱਕ ਸੁਖਵਿੰਦਰ।
ਇੱਕ ਸੁਖਵਿੰਦਰ ਕੌਰ।
ਮਾਂ ਬੇਟੀ ਹੈ।
ਹਾਂ ਜੀ।
ਹੁਣ ਤਫਤੀਸ਼ ਚੱਲ ਰਹੀ ਹੈ ਆਪਣੀ।
ਹਾਂ ਜੀ, ਤਫਤੀਸ਼ ਚੱਲ।